ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਭਰੇ ਤਿਸ ਮਾਹੇ। ਹੋਂ ਬਲਿਹਾਰੀ ਤਿਨ ਕੋ, ਪੈਸ ਜੁ ਨਿਕਸ ਜਾਹੇ। ਭਗਤ ਕਬੀਰ ਜੀ ਅੱਜ ਦੇ ਇਸ ਪਾਵਨ ਸ਼ਲੋਕ ਦੇ ਰਾਹੀਂ ਸਾਨੂੰ ਸਮਝਾਉਂਦੇ ਹਨ। ਕਹਿੰਦੇ ਭਾਈ, ਜਿਹੜੇ ਮਨੁੱਖ ਕੇਵਲ ਤਾਂ ਕੇਵਲ ਦੁਨੀਆ ਦੇ ਨਾਲ ਜੁੜ ਕੇ ਬੈਠੇ ਨੇ, ਦੁਨੀਆ ਦੇ ਮੋਹ ਵਿੱਚ ਗਲਤਾਨ ਨੇ, ਕਹਿੰਦੇ ਵੀ ਇਹ ਜਿਹੜਾ ਸੰਸਾਰ ਹੈ, ਇਹ ਜੱਗ ਜਿਹੜਾ ਹੈ, ਇਹ ਕਾਲਖ ਨਾਲ ਭਰਿਆ ਹੋਇਆ ਹੈ, ਭਾਵ ਕਾਲਖ ਦੀ ਕੋਠਰੀ ਹੈ। ਤੇ ਇਹਦੇ ਵਿੱਚ ਰਹਿਣ ਵਾਲੇ ਇਨਸਾਨ ਅਗਿਆਨੀ ਨੇ, ਅੰਧੇ ਨੇ। ਕਬੀਰ ਜਗ ਕਾਜਲ ਕੀ ਕੋਠਰੀ, ਜਗ ਤੋਂ ਭਾਵ ਸੰਸਾਰ, ਜਗ ਕਾਜਲ ਕੀ ਕੋਠਰੀ, ਕਾਜਲ ਤੋਂ ਭਾਵ ਕਾਲਖਤਾ, ਵੀ ਇਹ ਜਿਹੜਾ ਸੰਸਾਰ ਹੈ ਉਹ ਕਾਲਖ ਦੇ ਨਾਲ ਭਰਿਆ ਹੋਇਆ ਹੈ। ਕਾਲਖ ਦੀ ਇੱਕ ਕੋਠਰੀ ਹੈ ਤੇ ਇਹਦੇ ਵਿੱਚ ਜਿਹੜੇ ਫਸੇ ਹੋਏ ਮਨੁੱਖ ਨੇ, ਜੋ ਇਸ ਵਿੱਚ ਰਹਿੰਦੇ ਨੇ, ਉਹ ਕਹਿੰਦੇ ਵੀ ਨੇਤਰੋਂ ਅੰਧੇ ਨੇ। ਅੰਧੇ ਤੋਂ ਭਾਵ ਕੀ ਹੈ? ਅਗਿਆਨੀ ਨੇ। ਕਹਿੰਦੇ ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਭਰੇ ਤਿਸ ਮਾਹੇ, ਅੰਧ ਭਰੇ ਤਿਸ ਮਾਹੇ। ਜਿਹੜੇ ਇਸ ਵਿੱਚ ਫਸੇ ਹੋਏ ਨੇ, ਉਹ ਅਗਿਆਨੀ ਨੇ, ਅੰਧੇ ਨੇ। ਹੋਂ ਬਲਿਹਾਰੀ ਤਿਨ ਕੋ ਪੈਸ ਜੁ ਨਿਕਸ ਜਾਏ। ਕਹਿੰਦੇ ਵੀ ਹੋਂ ਬਲਿਹਾਰੀ, ਬਲਿਹਾਰੀ ਤੋਂ ਭਾਵ ਕੀ ਹੈ? ਕੁਰਬਾਨ ਜਾਣਾ, ਸਦਕੇ ਜਾਣਾ। ਹੋਂ ਬਲਿਹਾਰੀ ਤਿਨ ਕੋ ਪੈਸ, ਹੋਂ ਬਲਿਹਾਰੀ ਤਿਨ ਕੋ ਪੈਸ ਜੁ ਨਿਕਸ ਜਾਏ। ਕਹਿੰਦੇ ਮੈਂ ਕੁਰਬਾਨ ਜਾਂਦਾ ਉਹਨਾਂ ਮਨੁੱਖਾਂ ਦੇ ਉੱਤੇ, ਇਹ ਜਿਹੜੇ ਮਨੁੱਖ ਇਸ ਦਲਦਲ ਦੇ ਵਿੱਚ ਫਸ ਕੇ ਇਹਦੇ ਵਿੱਚੋਂ ਬਾਹਰ ਨਿਕਲ ਆਏ ਨੇ। ਇਸ ਲਈ ਭਾਗਾਂ ਵਾਲਿਓ, ਭਗਤ ਕਬੀਰ ਜੀ ਇੱਥੇ ਸੰਸਾਰ ਦੀ ਉਦਾਹਰਣ ਦੇ ਕੇ ਉਹਨਾਂ ਲੋਕਾਂ ਨੂੰ ਸਮਝਾ ਰਹੇ ਨੇ ਜਿਨ੍ਹਾਂ ਨੇ ਆਪਣਾ ਦੀਨ ਵਿਸਾਰ ਦਿੱਤਾ ਹੈ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ, ਤੁਸੀਂ ਦੁਨੀਆ ਦੀ ਖਾਤਰ ਆਪਣਾ ਦੀਨ ਨਾ ਵਿਸਾਰੋ। ਭਾਵ ਜੋ ਫਰਜ਼ ਤੁਸੀਂ ਨਿਭਾਉਣਾ ਹੈ, ਜਿਹੜੀ ਜ਼ਿੰਮੇਵਾਰੀ ਲੈ ਕੇ ਤੁਸੀਂ ਸੰਸਾਰ ਵਿੱਚ ਆਏ ਹੋ, ਉਸ ਜ਼ਿੰਮੇਵਾਰੀ ਨੂੰ ਜਿੰਨਾ ਛੇਤੀ ਹੋ ਸਕਦਾ ਉਨਾ ਛੇਤੀ ਪੂਰੀ ਕਰੋ। ਭਾਵ ਜਿੰਨਾ ਹੋ ਸਕਦਾ ਹੈ ਪਰਮੇਸ਼ਵਰ ਦਾ ਨਾਮ ਧਿਆ ਕੇ, ਹਰੀ ਸਿਮਰਨ ਦੇ ਨਾਲ ਜੁੜ ਕੇ ਇਸ ਭਵ ਸਾਗਰ ਤੋਂ ਪਾਰ ਨਿਕਲਣ ਦਾ ਯਤਨ ਕਰੋ। ਨਹੀਂ ਤਾਂ ਅਸੀਂ ਜਨਮ ਮਰਨ ਦੇ ਗੇੜ ਵਿੱਚ ਫਸੇ ਰਹਾਂਗੇ। ਹੁਣ ਭਾਗਾਂ ਵਾਲਿਓ, ਕਈ ਮਨੁੱਖ ਦੁਨੀਆ ਦੇ ਵਿੱਚ ਐਸ਼ ਪ੍ਰਸਤੀ ਕਰਦੇ ਨੇ, ਦੁਨੀਆ ਦੇ ਵਿੱਚ ਮਨਚਾਹੀਆਂ ਜੋ ਕੁਝ ਵੀ ਉਹਨਾਂ ਨੂੰ ਚਾਹੀਦਾ ਹੁੰਦਾ ਹੈ, ਉਸ ਨੂੰ ਪ੍ਰਾਪਤ ਕਰਕੇ ਉਸ ਦਾ ਆਨੰਦ ਮਾਣਦੇ ਨੇ। ਕਈ ਘਰ, ਗੱਡੀਆਂ, ਜ਼ਮੀਨ ਜਾਇਦਾਦਾਂ ਬਣਾ ਕੇ ਉਸ ਨੂੰ ਹੀ ਸਭ ਕੁਝ ਮੰਨੀ ਬੈਠੇ ਨੇ। ਭਾਗਾਂ ਵਾਲਿਓ, ਜਿਸ ਇਨਸਾਨ ਨੇ ਆਪਣੇ ਆਪ ਨੂੰ ਜਿੱਥੇ ਤੱਕ ਰੋਕ ਲਿਆ ਹੈ, ਉਸ ਤੋਂ ਅੱਗੇ ਨਹੀਂ ਵਧ ਸਕਦਾ। ਹੁਣ ਖੂਹ ਦੇ ਡੱਡੂ ਨੂੰ ਕੀ ਪਤਾ ਬਾਹਰ ਕੀ ਹੈ? ਖੂਹ ਦੇ ਡੱਡੂ ਨੂੰ ਕੀ ਪਤਾ ਦੂਜੀ ਦੁਨੀਆ ਵੀ ਕੋਈ ਵਸਦੀ ਹੈ? ਖੂਹ ਦੇ ਡੱਡੂ ਨੂੰ ਕੀ ਪਤਾ ਕਿ ਆਤਮਿਕ ਆਨੰਦ ਕੀ ਚੀਜ਼ ਹੁੰਦਾ ਹੈ? ਖੂਹ ਦੇ ਡੱਡੂ ਨੂੰ ਕੀ ਪਤਾ ਕਿ ਆਤਮਿਕ ਸ਼ਾਂਤੀ ਕੀ ਹੁੰਦੀ ਹੈ? ਖੂਹ ਦੇ ਡੱਡੂ ਨੂੰ ਕੀ ਪਤਾ ਕਿ ਬਾਹਰ ਵੀ ਕੋਈ ਨਵੀਂ ਦੁਨੀਆ ਵਸਦੀ ਹੈ, ਹੋਰ ਵੀ ਇੱਕ ਦੁਨੀਆ ਹੈ। ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਐਸਾ ਮੇਰਾ ਮਨ ਬਿਖਿਆ ਬਿਮੋਹਿਆ, ਕਛ ਆਰਾ ਪਾਰ ਨਾ ਸੂਝ। ਸਮਝ ਨਹੀਂ ਆਉਂਦੀ ਮੇਰੇ ਮਨ ਨੂੰ, ਮੇਰਾ ਮਨ ਵੀ ਦੁਨੀਆ ਵਿੱਚ ਖੁੱਭਿਆ ਹੋਇਆ। ਪਰ ਕਮਾਲ ਨੇ ਉਹ ਲੋਕ, ਕਮਾਲ ਨੇ ਉਹ ਦੁਨੀਆ ਦੇ ਲੋਕ, ਜਿਹੜੇ ਇਸ ਦੁਨੀਆ ਵਿੱਚ ਫਸ ਕੇ ਇਸ ਦੇ ਵਿੱਚੋਂ ਉਹਨਾਂ ਨੇ ਆਪਣੇ ਆਪ ਨੂੰ ਬਾਹਰ ਕੱਢ ਕੇ ਪਰਮੇਸ਼ਵਰ ਦੇ ਨਾਲ ਆਪਣੇ ਆਪ ਨੂੰ ਜੋੜਿਆ ਹੈ, ਆਪਣੀ ਸੁਰਤ ਨੂੰ ਪਰਮੇਸ਼ਵਰ ਦੇ ਨਾਲ ਜੋੜ ਕੇ ਰੱਖਿਆ ਹੈ। ਮੈਂ ਉਹਨਾਂ ਉੱਤੇ ਕੁਰਬਾਨ ਜਾਂਦਾ ਹਾਂ। ਸੋ ਪਾਤਸ਼ਾਹ ਜੀ ਰਹਿਮਤ ਕਰਨ, ਆਪ ਜੀ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।